Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਸ਼ਮੀਨਾ ਚੈੱਕ ਪਹੁੰਚ ਗਿਆ ਜੀ। ਜਿਹੜੇ ਵੀ ਸਾਡੇ ਕੋਲੋਂ ਕਸਟਮਰ ਮੁੜ ਕੇ ਗਏ ਸੀਗੇ, ਸਭ ਨੂੰ ਦੱਸਿਆ ਜਾਂਦਾ ਹੈ ਵੀ ਪਸ਼ਮੀਨਾ ਚੈੱਕ ਫੁੱਲ ਰੰਗਾਂ ਦੇ ਵਿੱਚ ਤੇ ਫੁੱਲ ਸਟਾਕ ਪਹੁੰਚ ਚੁੱਕਿਆ ਹੈਗਾ। ਇਕੱਤੀ ਦਸੰਬਰ ਤੱਕ ਸਪੈਸ਼ਲ ਸੇਲ ਚੱਲ ਰਹੀ ਹੈ ਜੀ। ਡੇਢ ਸੌ ਰੁਪਏ ਦਾ ਸੂਟ, ਹੁਣ ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਪੂਰਾ ਸਟਾਕ, ਖੁੱਲਾ ਸਟਾਕ ਪਹੁੰਚ ਚੁੱਕਿਆ ਹੈਗਾ। ਲੰਪਾਂ ਦੇ ਲੰਪ, ਰੰਗ ਡਿਜ਼ਾਈਨ ਦੇਖੋ ਜੀ, ਕਿੰਨੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪੂਰੇ ਇੱਕ ਨਾਲ ਦੇ ਚਾਲੀ ਚਾਲੀ ਪੰਜਾਹ ਪੰਜਾਹ ਸੂਟਾਂ ਦਾ ਲੰਪ, ਵੱਡੇ ਤੋਂ ਵੱਡੇ ਲੰਪ ਆ ਗਏ ਜੀ। ਜਿੰਨਾ ਮਰਜ਼ੀ ਸੂਟ ਲਿਜਾ ਸਕਦੇ ਹੋ, ਕਿਸੇ ਨੇ ਵੀ ਵੇਚਣ ਵਾਸਤੇ ਲੈਣਾ ਜਾਂ ਦੁਕਾਨਦਾਰੀ ਵਾਸਤੇ ਜਾਂ ਘਰ ਪਿੱਛੇ ਲੈਣਾ, ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਹੁਣ ਡੇਢ ਸੌ ਰੁਪਏ ਦਾ ਸੂਟ ਹੈ, ਸਪੈਸ਼ਲ ਆਫਰ ਜੀ। ਇਕੱਤੀ ਦਸੰਬਰ ਤੱਕ ਸੇਲ ਚੱਲ ਰਹੀ ਹੈਗੀ ਇਹ। ਇਕੱਤੀ ਦਸੰਬਰ ਤੱਕ ਡੇਢ ਸੌ ਦੇ ਵਿੱਚ ਪਸ਼ਮੀਨਾ ਸੂਟ, ਪਸ਼ਮੀਨਾ ਚੈੱਕ ਦੇ ਰੰਗ ਦੇਖੋ ਜੀ, ਸਾਰੇ ਰੰਗ ਦੇਖੀ ਚੱਲੋ। ਇੱਕ ਨਾਲ ਦੇ ਚਾਹੇ ਦਸ ਸੂਟ, ਚਾਹੇ ਵੀਹ ਸੂਟ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਫੁੱਲ ਰੰਗਾਂ ਦੇ ਵਿੱਚ ਨਵੇਂ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਅੱਜ ਤੇ ਕੱਲ੍ਹ ਦੋ ਦਿਨ ਖਤਮ ਸੀ ਮਾਲ ਸਾਡੇ ਕੋਲੇ, ਬਹੁਤ ਬਹੁਤ ਗਾਹਕ ਮੁੜ ਕੇ ਗਿਆ ਸੀ। ਸਭ ਨੂੰ ਦੱਸਿਆ ਜਾਂਦਾ ਵੀ ਮਾਲ ਬਹੁਤ ਪਹੁੰਚ ਚੁੱਕਿਆ ਜੀ, ਜਿੰਨਾ ਮਰਜ਼ੀ ਲਿਜਾਣਾ ਹੈਗਾ ਲਿਜਾ ਸਕਦੇ ਹੋ ਜੀ। ਹੁਣ ਨਗਾਂ ਦੇ ਨਗ ਆ ਗਏ ਇਹਦੇ ਵਿੱਚ। ਪਸ਼ਮੀਨਾ ਚੈੱਕ ਸਿਰਫ ਡੇਢ ਸੌ ਦੇ ਵਿੱਚ ਹੈ ਜੀ। ਇਕੱਤੀ ਦਸੰਬਰ ਤੱਕ ਸਪੈਸ਼ਲ ਸੇਲ ਵਧਾ ਦਿੱਤੀ ਹੈ ਇਹ, ਇਕੱਤੀ ਦਸੰਬਰ ਤੱਕ। ਰੰਗ ਡਿਜ਼ਾਈਨ ਦੇਖੀ ਚਲੋ, ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹ। ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਦੇਖੀ ਚਲੋ ਜੀ ਰੰਗ, ਬਹੁਤ ਸੋਹਣੇ ਰੰਗ ਆਏ ਨੇ ਇਸ ਦਾ। ਪਹਿਲਾਂ ਨਾਲੋਂ ਵੀ ਰੰਗ ਬਹੁਤ ਵਧੀਆ, ਰੰਗ ਹਟ ਕੇ ਰੰਗ ਆਏ ਨੇ ਨਵੇਂ ਸਾਰੇ ਜੀ। ਪਿਓਰ ਪਸ਼ਮੀਨਾ ਜੀ, ਵਿੱਚ ਗਰਮ ਵਾਲਾ ਜੀ। ਇਹ ਸਿਰਫ ਡੇਢ ਸੌ ਸੂਟ ਕਰਤਾ ਜੀ ਇਹ, ਪੰਜ ਮੀਟਰ ਦਾ ਸੂਟ ਡੇਢ ਸੌ ਰੁਪਏ ਦੇ ਵਿੱਚ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ, ਫੁੱਲ ਰੰਗਾਂ ਦੇ ਵਿੱਚ। ਪੰਜ ਮੀਟਰ ਦਾ ਸੂਟ ਡੇਢ ਸੌ ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਜਿੰਨੇ ਮਰਜ਼ੀ ਰੰਗ ਲਿਜਾ ਸਕਦੇ ਹੋਗੇ ਤੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਇੱਕ ਨਾਲ ਦੇ ਵੱਡੇ ਤੋਂ ਵੱਡੇ ਲੰਪ ਆ ਗਏ ਜੀ। ਚਾਹੇ ਇੱਕ ਨਾਲ ਦੇ ਦਸ ਸੂਟ ਲਓ, ਚਾਹੇ ਵੀਹ ਸੂਟ ਲਓ, ਕਿਸੇ ਵੀ ਭੈਣ ਭਰਾ ਨੇ ਸੂਟ ਲੈਣੇ ਜਿੰਨੇ ਮਰਜ਼ੀ ਲੈ ਸਕਦਾ। ਛੇਤੀ ਤੋਂ ਛੇਤੀ ਆਓ ਤੇ ਸਾਵੇਂ ਰੰਗ ਤੇ ਡਿਜ਼ਾਈਨ ਲਿਜਾਣ ਵਾਸਤੇ। Bhraava Di Hatti ਦੇ ਉੱਤੇ ਸੇਲ ਚੱਲ ਰਹੀ ਹੈ ਜੀ, ਭਾਰੀ ਸੇਲ ਦੇ ਉੱਤੇ ਜੀ ਡੇਢ ਸੌ ਦਾ ਸੂਟ ਕਰਤਾ ਜੀ ਇਹ। ਇਕੱਤੀ ਦਸੰਬਰ ਤੱਕ ਸਪੈਸ਼ਲ ਸੇਲ ਚੱਲ ਰਹੀ ਹੈ ਜੀ, ਇਕੱਤੀ ਦਸੰਬਰ ਤੱਕ ਭਾਰੀ ਸੇਲ। Bhraava Di Hatti, master road, Maur Mandi.